ਦੇਸ਼ ਦੇ ਹਜ਼ਾਰਾਂ ਬੱਚੇ ਮਰਨ ਤੋਂ ਬਚਾਓ, ਤੁਸੀਂ ਸੰਵਿਧਾਨ ਲਿਖਣ ਵਾਸਤੇ ਜਾਓ। ਬੇਟੇ ਨੂੰ ਘਰੇ ਸੱਥਰ ਤੇ ਪਏ ਨੂੰ ਛੱਡ ਕੇ ਸੰਵਿਧਾਨ ਲਿਖਣ ਵਾਸਤੇ ਗਏ, ਕਿਉਂਕਿ ਕਿਹਦੇ ਵਾਸਤੇ? ਉਹ ਸਾਡੇ ਵਾਸਤੇ ਗਏ ਸੀ। ਹੁਣ ਸਾਡਾ ਫਰਜ਼ ਬਣਦਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀਆਂ ਇਹਨਾਂ ਕੁਰਬਾਨੀਆਂ ਨੂੰ ਸੰਭਾਲਣਾ। ਜਿਹੜੇ ਇਹ ਖਾਕੀ ਨੀਕਰਾਂ ਵਾਲੇ ਸਾਡਾ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ, ਅਸੀਂ ਆਪਣੇ ਸੰਵਿਧਾਨ ਨੂੰ ਬਚਾਉਣਾ। ਜਿਹੜੇ ਸਮੇਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਡੇ ਵਾਸਤੇ ਲੜਾਈ ਲੜੀ ਸੀ, ਉਹਨਾਂ ਵੇਲਿਆਂ 'ਚ ਗਰੀਬੀ ਅੱਤ ਦੀ ਗਰੀਬੀ ਸੀ, ਉਹਨਾਂ ਤੇ ਬਹੁਤ ਜ਼ਿਆਦਾ ਗਰੀਬੀ ਦੇ ਵਿੱਚੋਂ ਲੰਘੇ। ਤੇ ਹੁਣ ਤਾਂ ਸਮਾਂ ਹੀ ਬਹੁਤ ਵਧੀਆ, ਸਾਡੇ ਕੋਲ ਹਰੇਕ ਕੋਲੇ ਹਰ ਸੁਵਿਧਾ ਹੈ। ਜੇ ਚਾਰ ਦਿਨ ਅਸੀਂ ਕੰਮ ਕਰਾਂਗੇ ਤਾਂ ਵੀ ਸਾਡਾ ਗੁਜ਼ਾਰਾ ਹੋ ਸਕਦਾ। ਜਿਹੜਾ ਉਹ ਸਮਾਂ ਸੀ, ਸ਼ਾਮ ਨੂੰ ਕੰਮ ਨਾ ਕੀਤਾ ਤੇ ਚੁੱਲ੍ਹਾ ਨਹੀਂ ਜਲਦਾ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਘਰ ਵਾਲੀ ਨੇ ਗਲੀਆਂ ਚੋਂ ਗੋਹਾ ਚੱਕ ਕੇ, ਪੱਥ ਕੇ, ਪਾਥੀਆਂ ਵੇਚ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪੈਸੇ ਦਿੱਤੇ ਪੜ੍ਹਾਈ ਵਾਸਤੇ ਵੀ ਜਾਓ ਤੁਸੀਂ ਪੜ੍ਹੋ। ਦੇਖੋ, ਧਿਆਨ ਮਾਰੋ ਵੀ ਉਹ ਸਮਾਂ ਕਿੱਡਾ ਮਾੜਾ ਹੋਊਗਾ। ਜੋ ਕੁਛ ਉਹ ਕੀਤਾ, ਉਹਨਾਂ ਨੇ ਸਾਡੇ ਵਾਸਤੇ ਕੀਤਾ, ਪਰ ਹੁਣ ਜਿਹੜਾ ਸਾਡਾ ਫਰਜ਼ ਬਣਦਾ, ਨਾਰੇ ਤਾਂ ਅਸੀਂ ਲਾਉਣੇ ਆ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਪਰ ਬਹੁਤ ਘੱਟ ਸਾਡੀ ਕੌਮ ਹੈ ਜਿਹੜੀ ਪਹਿਰਾ ਦੇ ਰਹੀ ਹੈ। ਇਹ ਬੇਨਤੀ ਕਰਨ ਵਾਸਤੇ ਤੁਹਾਨੂੰ ਇਕੱਠੇ ਹੋਏ ਆ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਤੇ ਪਹਿਰਾ ਦੇਣਾ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਆਪਣੀ ਜ਼ਿੰਮੇਵਾਰੀ ਨੂੰ ਹਰ ਇੱਕ ਵਿਅਕਤੀ ਨੇ ਸਮਝਣਾ ਤੇ ਸਾਡੀ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਜਿੱਥੇ ਆਪਣਾ ਪ੍ਰੋਗਰਾਮ ਹੁੰਦਾ, ਹਰ ਬੰਦੇ ਨੂੰ ਉੱਥੇ ਪਹੁੰਚਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਆਪ ਨੂੰ ਬਚਾਉਣਾ, ਅਸੀਂ ਕਿਸੇ ਦੀ ਖਾਤਰ ਲੜਾਈ ਨਹੀਂ ਲੜਨੀ, ਅਸੀਂ ਆਪਣੀ ਖਾਤਰ ਲੜਾਈ ਲੜਨੀ ਹੈ।